ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਮ ਸੰਗਤਾਂ ਨੂੰ ਇੱਥੇ ਪਤਾ ਹੀ ਹੈ ਕਿ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਚੜ੍ਹਦੀ ਕਲਾ ਸਾਹਿਬ ਤੋਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਅਵਤਾਰ ਦਿਹਾੜੇ ਦੀਆਂ ਖੁਸ਼ੀਆਂ ਵਿੱਚ ਮਹਾਨ ਨਗਰ ਕੀਰਤਨ ਜਿਹੜਾ ਕੱਢਿਆ ਜਾਂਦਾ ਹੈ। ਸੋ ਅੱਜ ਵੀ ਉਹ ਸੁਭਾਗਾ ਸਮਾਂ ਜਿਹੜਾ ਸਵੇਰੇ 10:30, 11 ਵਜੇ ਤੋਂ ਨਗਰ ਕੀਰਤਨ ਜਿਹੜਾ ਗੁਰੂ ਘਰ ਤੋਂ ਚਾਲੇ ਪਿਆ। ਅੱਧੀਆਂ ਕੁ ਵਾਟਾਂ ਜਿਹੜੀਆਂ ਉਹ ਪੈਂਡਾ ਜਿਹੜਾ ਤੈਅ ਕਰ ਚੁੱਕੇ ਆ, ਉਸ ਤੋਂ ਅਗਲੇ ਪੜਾਅ ਵੱਲ ਜਿਹੜਾ ਨਗਰ ਕੀਰਤਨ ਆ ਰਿਹਾ। ਸੋ ਸੰਗਤਾਂ ਵੱਲੋਂ ਮੇਰਾ ਖਿਆਲ ਗਿਣਤੀ ਕਰਨੀ ਵੀ ਔਖੀ ਆ ਵੀ ਇੰਨੇ ਕੁ ਲੰਗਰ ਜਿਹੜੇ ਲੱਗੇ ਆ, ਤੇ ਸੰਗਤ ਦੀ ਗਿਣਤੀ ਕਰਨੀ ਵੀ ਔਖੀ ਆ ਜਿਹੜੀ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੈ। ਸੋ ਮੈਂ ਸਾਡੇ ਨੌਜਵਾਨ ਅਜੀਤ ਸਿੰਘ ਡਿਪਟੀ, ਜਿਹੜੇ ਕਿ ਗੱਤਕਾ ਪਾਰਟੀ ਦੇ ਵੀ ਜਿਹੜੇ ਮੁਖੀ ਆ, ਉਹ ਆਪਣੀਆਂ ਸੇਵਾਵਾਂ ਤੇ ਨਿਭਾ ਹੀ ਰਹੇ ਆ, ਨਾਲ ਉਹ ਅੱਗੇ ਪਿੱਛੇ ਜਿਹੜਾ ਸੰਗਤ ਨੂੰ ਵੀ ਦੇਖ ਰਹੇ ਆ ਕਿ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਆਏ। ਤੇ ਡਿਪਟੀ ਸਾਹਿਬ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡੇ ਚੈਨਲ ਦਾ।
ਥਾਂ ਥਾਂ ਦੇ ਉੱਤੇ ਸੰਗਤਾਂ ਵੱਲੋਂ ਜਿਹੜਾ ਲੰਗਰ ਲਗਾਏ ਗਏ ਆ ਔਰ ਸਾਡੀਆਂ ਬੀਬੀਆਂ ਜਿਹੜੀਆਂ ਝਾੜੂ ਦੀ ਸੇਵਾ ਕਰ ਰਹੀਆਂ ਨੇ। ਉਸ ਤੋਂ ਪਿੱਛੇ ਬਹੁਤ ਲੰਮਾ ਚੌੜਾ ਜਿਹੜਾ ਸੰਗਤ ਦਾ ਜਿਹੜਾ ਇਕੱਠ ਅੱਜ ਦੇਖਣ ਨੂੰ ਮਿਲ ਰਿਹਾ ਤੇ ਉਸ ਦੇ ਵਿੱਚ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੁਸ਼ੋਭਿਤ ਹੋ ਕੇ ਗੱਡੀ ਦੇ ਵਿੱਚ ਜਿਹੜੇ ਦਰਸ਼ਨ ਦਿਦਾਰੇ ਦੇ ਰਹੇ ਆ। ਸੋ ਮੈਂ ਆਪਣੇ ਵੀਰ ਨੂੰ, ਡਿਪਟੀ ਸਾਹਿਬ ਅਜੀਤ ਸਿੰਘ ਡਿਪਟੀ, ਜਿਹੜਾ ਕਿ ਬਹੁਤ ਸਾਡੇ ਸਤਿਕਾਰਯੋਗ ਵੀਰ ਨੇ, ਮੈਂ ਇਹਨਾਂ ਨੂੰ ਦੋ ਸ਼ਬਦ ਸਾਂਝੇ ਕਰਾਂਗਾ ਕਿ ਅੱਜ ਦਾ ਇਹ ਜਿਹੜਾ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ।
ਪਹਿਲਾਂ ਤਾਂ ਮੈਂ ਸਾਹਿਬ ਕਮਾਲ ਸਰਬੰਸਦਾਨੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈਆਂ ਦੇਣਾ ਚਾਹੁੰਦਾ। ਧੰਨਵਾਦ ਤੁਹਾਡੇ ਚੈਨਲ ਦਾ ਜਿਹੜੇ ਇਹ ਸਾਰੀ ਕਵਰੇਜ ਕਰ ਰਹੇ ਨੇ। ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਆ। ਸਵੇਰੇ 10:30 ਵਜੇ ਦੇ ਕਰੀਬ ਗੁਰਦੁਆਰਾ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋਏ ਸਨ। ਸੰਗਤਾਂ ਨੇ ਜਗ੍ਹਾ ਜਗ੍ਹਾ ਤੇ ਲੰਗਰ ਲਗਾਏ ਨੇ। ਇੰਨਾ ਜ਼ਿਆਦਾ ਉਤਸ਼ਾਹ ਸੰਗਤਾਂ ਦੇ ਵਿੱਚ, ਬਹੁਤ ਵਧੀਆ ਸੰਗਤਾਂ ਸੇਵਾ ਕਰ ਰਹੀਆਂ ਨੇ ਤੇ ਬੱਚੇ ਵੀ ਗੱਤਕੇ ਦੇ ਜੌਹਰ ਦਿਖਾ ਰਹੇ ਨੇ। ਗੁਰਦੁਆਰਾ ਚੜ੍ਹਦੀ ਕਲਾ ਸਾਹਿਬ, ਚੜ੍ਹਦੀ ਕਲਾ ਗੱਤਕਾ ਅਕੈਡਮੀ, ਜਿਹੜੇ ਕਿ ਰੋਜ਼ ਸ਼ਾਮ ਨੂੰ 7 ਤੋਂ 9 ਵਜੇ ਗੱਤਕੇ ਦੀਆਂ ਕਲਾਸਾਂ ਵੀ ਲੱਗਦੀਆਂ ਨੇ। ਬਹੁਤ ਵਧੀਆ ਉਪਰਾਲਾ ਗੁਰੂ ਘਰ ਦਾ ਵੀ, ਗੁਰਦੁਆਰਾ ਚੜ੍ਹਦੀ ਕਲਾ ਸਾਹਿਬ ਦਾ, ਜਿਹੜੇ ਬੱਚਿਆਂ ਨੂੰ ਵੀ ਬਹੁਤ ਨਾਲ ਜੋੜ ਕੇ ਰੱਖਦੇ ਨੇ ਜੀ।
ਸੋ ਇਹ ਸੰਗਤਾਂ ਲੰਗਰਾਂ ਵਿੱਚ ਹਿੱਸੇ ਪਾ ਕੇ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ ਹਰ ਸਾਲ। ਸੋ ਪਰਮਾਤਮਾ ਇਸੇ ਤਰ੍ਹਾਂ ਉਹਨਾਂ ਤੋਂ ਸੇਵਾ ਲੈਂਦਾ ਰਹੇ। ਸੋ ਬਾਕੀ ਉਹਨਾਂ ਦੀ ਜਿੰਨੀ ਕਮੇਟੀ ਆ, ਉਹਨਾਂ ਦਾ ਵੀ ਅਸੀਂ ਸਾਡੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ।
ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ।